Waheguru ji ਕਾ khalsa, waheguru ji ਕੀ ਫਤਿਹ। ਫਤਿਹ ਫਤਿਹ। ਅਸੀਂ punjab 'ਚ ਡੇਰਿਆਂ ਨੂੰ ਸਾਡੀ ਕੌਮ ਤੇ ਨੁਕਸਾਨ ਕਰਨ ਦਾ ਬਲੇਮ ਕਰਦੇ ਹਾਂ, ਉਹਨਾਂ ਨੂੰ ਜ਼ਿੰਮੇਵਾਰ ਮੰਨਦੇ ਹਾਂ। ਅਸੀਂ ਹੋਰ ਬਹੁਤ ਸਾਰੀ ਚੀਜ਼ਾਂ ਨੂੰ, ਹੈ ਕਈ ਚੀਜ਼ਾਂ ਹੈਗੀਆਂ ਜਿਹਨਾਂ ਦਾ ਨਾਮ ਸਾਰੇ ਜਾਣਦੇ ਨੇ। ਬਹੁਤਾਇਤ ਦੀ ਕੌਮ ਜਿਹੜੀ ਆ ਉਹ ਸਾਡੇ ਆਸੇ-ਪਾਸੇ ਆ, ਤੇ ਉਹਨਾਂ ਦੇ ਕੀਤੇ ਹੋਏ ਕਰਮ ਕਾਂਡ ਤੇ ਬਹੁਤ ਸਾਰੇ ਧਾਰਮਿਕ ਆਗੂ ਉਹ ਵੱਖ-ਵੱਖ ਆਪਣੀ ਆਪਣੀ ਪੂਜਾ ਕਰਵਾ ਰਹੇ ਨੇ। ਸਾਡੇ ਹੀ ਕੌਮ ਦੇ ਕਈ ਧਾਰਮਿਕ ਆਗੂ ਬਣ ਬੈਠੇ ਨੇ, ਉਹ ਆਪਣੇ ਆਪਣੇ ਡੇਰੇ ਚਲਾ ਰਹੇ ਨੇ ਤੇ ਸਿੱਖ ਗੁਰੂ ਨਾਨਕ ਨਾਮ ਲੇਵੇ ਨੂੰ ਭ੍ਰਮਿਤ ਕਰ ਦਿੰਦੇ ਆ। ਜਿਹੜਾ ਗੁਰੂ ਨਾਨਕ ਨਾਮ ਲੇਵਾ ਆ, ਸਿੱਖ ਆ, ਉਹ ਵੈਸੇ ਤਾਂ ਬਹੁਤ ਭੋਲਾ ਆ, ਹਾਂਜੀ ਬਹੁਤ ਭੋਲਾ ਆ। ਉਹਨੂੰ ਲੱਗਦਾ ਆ ਪੱਗ ਬੰਨੀ ਆ, ਠੀਕ ਹੈ, ਡੇਰਾ ਚਲਾ ਰਿਹਾ ਆ, ਚਾਹੇ ਡੇਰਾ ਚਲਾ ਰਿਹਾ ਹੋਵੇ, ਲੇਕਿਨ ਪੱਗ ਬੰਨੀ ਆ, ਸਿੱਖੀ ਰੂਪ ਹੈਗਾ ਤੇ ਉਹ ਗੁਰੂ ਨਾਨਕ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਿਹਾ। ਲੇਕਿਨ ਇਹ ਨਹੀਂ ਪਤਾ ਉਹ ਤੁਹਾਨੂੰ ਬੇਵਕੂਫ ਬਣਾ ਕੇ ਆਪਣੇ ਵੱਲ ਲਾ ਰਿਹਾ। ਚਲੋ ਠੀਕ ਹੈ, ਉੱਦਾਂ ਹੀ ਡੇਰੇ ਦੂਜੇ ਜਿਹੜੇ ਕਿ ਵੱਖ-ਵੱਖ ਡੇਰੇ ਖੁੱਲ੍ਹ ਗਏ ਨੇ punjab ਤੇ ਹਰਿਆਣਾ, ਤੇ ਲੋਕਾਂ ਨੂੰ ਭ੍ਰਮਿਤ ਕੀਤਾ ਜਾ ਰਿਹਾ ਹੈ। ਗੁਰਬਾਣੀ ਚੋਂ ਹੀ ਸ਼ਬਦ ਕੱਢ ਕੱਢ ਕੇ ਲੋਕਾਂ ਨੂੰ ਸੁਣਾਏ ਜਾ ਰਹੇ ਆ, ਗੁਰਬਾਣੀ ਤੋਂ ਹੀ ਸਮਝ ਕੱਢ ਕੱਢ ਕੇ ਲੋਕਾਂ ਤੱਕ ਪਹੁੰਚਾਏ ਜਾ ਰਹੇ ਆ। ਹੁਣ ਜਿਨ੍ਹਾਂ ਨੇ ਗੁਰਬਾਣੀ ਕਦੀ ਸੁਣੀ ਨਾ ਹੋਵੇ, ਉਹਨਾਂ ਨੂੰ ਉਹ ਸ਼ਬਦ ਜੇ ਉਸ ਡੇਰੇ ਵਿੱਚ ਉਹ ਸਮਾਗਮ ਸੁਣਦਾ ਆ ਤਾਂ ਉਹਨਾਂ ਨੂੰ ਲੱਗਦਾ ਵਾਹ, ਇਹ ਬਾਬਾ ਕਿੰਨਾ ਸਿਆਣਾ ਆ। ਲੇਕਿਨ ਇਹ ਘਾਟ ਤਾਂ ਸਾਡੀ ਆ। ਅਸੀਂ ਕਦੀ ਇਹ ਸੋਚਦੇ ਹਾਂ ਕਿ ਘਾਟ ਸਾਡੀ ਆ? ਅਸੀਂ ਇਲਜ਼ਾਮ ਲਗਾ ਤਾਂ ਦਿੰਦੇ ਹਾਂ ਡੇਰਿਆਂ ਨੂੰ, ਉਹ ਬਾਬਿਆਂ ਨੂੰ ਜਿਹੜੇ ਕਿ ਉਹ ਡੇਰੇ ਚਲਾ ਰਹੇ ਨੇ, ਉਹ ਸਮਾਗਮ ਕਰਾ ਰਹੇ ਨੇ। ਬੜੇ ਬੜੇ ਗੁਰਦੁਆਰੇ ਵੀ ਇਸ ਚੀਜ਼ 'ਚ ਸ਼ਾਮਿਲ ਹੈਗੇ ਆ, ਜਿਹੜੇ ਗੁਰੂ ਨਾਨਕ ਨੂੰ ਮੋਹਰੀ ਬਣਾ ਕੇ ਆਪਣਾ ਜੱਸ ਗਵਾ ਰਹੇ ਨੇ। ਹਾਂਜੀ, ਤੇ ਗੁਰੂ ਨਾਨਕ ਦਾ ਜੱਸ ਨਹੀਂ ਤੇ ਤੁਹਾਡਾ ਜੱਸ। ਗੁਰੂ ਨਾਨਕ ਦੀ ਖੇਤੀ ਤੇ ਆਪ ਖਾ ਪੀ ਰਹੇ ਨੇ। ਹਾਂਜੀ, ਤੇ ਗਲਤੀ ਸਾਡੀ ਆ, ਸਾਡੇ ਕੌਮ ਦੇ ਲੋਕਾਂ ਦੀ ਗਲਤੀ ਆ ਜਿਹੜੀ ਕਿ ਗੁਰਬਾਣੀ ਨੂੰ ਸਮਝ ਨਹੀਂ ਪਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝ ਨਹੀਂ ਪਾਈ, ਗੁਰੂ ਨਾਨਕ ਦੀ philosophy ਨੂੰ, ਫਲਸਫੇ ਨੂੰ ਸਮਝ ਨਹੀਂ ਪਾਈ। ਸਾਡੀ ਕਮੀ ਹੈਗੀ ਆ, ਤਾਂ ਹੀ ਤਾਂ ਦੁਨੀਆ ਸਾਡੇ ਤੋਂ ਫਾਇਦਾ ਚੁੱਕਦੀ ਆ। ਹਾਂਜੀ, ਉਹ ਡੇਰੇ, ਉਹ ਆਗੂ ਫਾਇਦਾ ਚੁੱਕਦੇ ਨੇ। ਸਾਡੇ 'ਚ ਗਿਆਨ ਨਹੀਂ ਹੈ। ਅਸੀਂ ਕਿਉਂ ਸਿੱਖ ਆ, ਸਾਡੀ ਸਿੱਖੀ ਕਿਉਂ ਆ, ਗੁਰੂ ਨਾਨਕ ਦਾ philosophy ਕੀ ਹੋਏਗੀ ਆ, ਅਸੀਂ ਉਹ ਵੀ ਨਹੀਂ ਜਾਣਦੇ। ਇਸ ਕਰਕੇ ਜਿਹੜੇ ਬਹੁਤਾਇਤ ਹੈਗੇ ਨੇ, ਮੈਜੋਰਿਟੀ ਹੈਗੇ ਨੇ, ਉਹ ਸਾਨੂੰ ਭ੍ਰਮਿਤ ਕਰਦੇ ਨੇ ਕਿ ਬਈ ਤੁਸੀਂ ਵੀ ਤਾਂ ਸਾਡੇ ਚੋਂ ਹੀ ਹੋ, ਤੁਸੀਂ ਵੀ ਸਾਡਾ ਹੀ ਹਿੱਸਾ ਹੋ। ਅਸੀਂ ਉਹਨਾਂ ਦੇ ਕਾਰਜ ਕਰਨੇ ਸ਼ੁਰੂ ਕਰ ਦਿੰਦੇ ਹਾਂ। ਹਾਂਜੀ, ਸਾਨੂੰ ਭ੍ਰਮਿਤ ਕੀਤਾ ਜਾਂਦਾ ਹੈ ਕਿਉਂਕਿ ਅਸੀਂ ਗਿਆਨ ਹਾਸਿਲ ਨਹੀਂ ਕਰ ਰਹੇ। ਗਿਆਨ ਗੁਰੂ ਗ੍ਰੰਥ ਸਾਹਿਬ ਜੀ 'ਚ ਸਾਰਾ ਹੀ ਗਿਆਨ ਮੌਜੂਦ ਆ। ਇਹ ਸੰਸਾਰ ਰਚਿਆ ਗਿਆ ਸੀਗਾ ਕਿੱਦਾਂ? ਸਾਇੰਸ ਕਹਿੰਦੀ ਆ ਬਿਗ ਬੈਂਗ ਥਿਉਰੀ, ਯਾਨੀ ਸੰਸਾਰ ਵਿੱਚ ਕੁਝ ਵੀ ਨਹੀਂ ਸੀਗਾ ਤੇ ਅਚਾਨਕ ਹੀ ਇੱਕ ਜ਼ੋਰ ਦਾ ਧਮਾਕਾ ਹੋਇਆ। ਉਸ ਜ਼ੋਰ ਦੇ ਧਮਾਕੇ ਤੋਂ ਸਾਡੀ ਪ੍ਰਿਥਵੀ ਜਿਹੜੀ ਆ, ਅਰਥ, ਉਹ ਬਣੀ ਤੇ ਉਹਦੇ ਨਾਲ ਹੋਰ 8 ਗ੍ਰਹਿ ਉਹ ਵੀ ਬਣੇ, ਸਾਡਾ ਸੂਰਜ ਹੋਇਆ। ਯਾਨੀ ਸੂਰਜ ਜਿਹਨੂੰ ਸਨ ਕਹਿੰਦੇ ਆ, ਉਹ ਵੀ ਇੱਕ ਕਿਸਮ ਦਾ ਸਟਾਰ ਹੈਗਾ। ਤੇ ਸਾਡਾ ਸੋਲਾਰ ਸਿਸਟਮ ਜਿਹੜਾ ਆ, ਉਹਦੇ ਵਿੱਚ ਇਹ 9 ਗ੍ਰਹਿ ਹੈਗੇ ਆ ਜਿਹੜੇ ਕਿ ਸੂਰਜ ਦੇ ਆਸੇ-ਪਾਸੇ ਘੁੰਮਦੇ ਆ। ਹਾਂਜੀ, ਉਹ ਬਿਗ ਬੈਂਗ ਥਿਉਰੀ ਜਿਹੜੀ ਹੋਈ, ਉਹਦੇ ਕਰਕੇ ਸਾਡਾ ਸੋਲਾਰ ਸਿਸਟਮ ਬਣਿਆ। ਤੇ ਗੁਰੂ ਨਾਨਕ ਉਸ ਚੀਜ਼ ਦੀ ਗੱਲ ਬਾਣੀ 'ਚ ਕਰਦੇ ਨੇ। ਗੁਰੂ ਨਾਨਕ ਉਸ ਚੀਜ਼ ਨੂੰ ਕਲੀਅਰਲੀ ਦੱਸ ਰਹੇ ਨੇ ਜਿਹੜੀ ਬਿਗ ਬੈਂਗ ਥਿਉਰੀ ਹੋਈ। ਹਾਂਜੀ, ਪਰ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਬਾਣੀ ਪੜ੍ਹ ਹੀ ਨਹੀਂ ਰਹੇ ਨਾ। ਤੇ ਅਸੀਂ ਬਾਣੀ ਪੜ੍ਹ ਹੀ ਨਹੀਂ ਰਹੇ ਹਾਂ, ਬਾਣੀ ਸਮਝ ਹੀ ਨਹੀਂ ਰਹੇ ਹਾਂ, ਤਾਂ ਅਸੀਂ ਕਿਸੇ ਨਾਲ ਕਿੱਦਾਂ ਗੱਲ ਕਰਾਂਗੇ ਕਿ ਸਾਡਾ ਗੁਰੂ ਬਾਬੇ ਨੇ ਤਾਂ ਸਾਨੂੰ 550 ਸਾਲ ਪਹਿਲੇ ਦੱਸਤਾ ਸੀਗਾ ਬਿਗ ਬੈਂਗ ਥਿਉਰੀ ਬਾਰੇ। ਸਾਨੂੰ ਨਹੀਂ ਪਤਾ। ਪਹਿਲਾ ਜੀਵ ਕਿਹਦੇ 'ਚ ਪੈਦਾ ਹੋਇਆ? ਪਾਣੀ 'ਚ ਪੈਦਾ ਹੋਇਆ। ਗੁਰੂ ਸਾਹਿਬ ਨੇ ਕਹਿਤਾ ਆ, ਪਹਿਲਾ ਜੀਵ ਪਾਣੀ 'ਚ ਪੈਦਾ ਹੋਇਆ। ਹਾਂਜੀ, ਸਾਇੰਸ ਦੀ ਐਵੋਲੂਸ਼ਨ ਥਿਉਰੀ 'ਚ ਵੀ ਇਹ ਗੱਲ ਹੈਗੀ ਆ ਕਿ ਪਹਿਲਾ ਜੀਵ, ਪਹਿਲਾ ਵਨ ਸਿੰਗਲ ਸੈੱਲ ਜਿਹੜਾ ਆ, ਉਹ ਪਾਣੀ 'ਚ ਪੈਦਾ ਹੋਇਆ। ਸਿੰਗਲ ਸੈੱਲ ਤੋਂ ਅਸੀਂ ਮਲਟੀ ਸੈਲੂਲਰ ਬਣੇ। ਹਾਂਜੀ, ਇੱਕ ਸੈੱਲ ਤੋਂ ਅਸੀਂ ਮਲਟੀ ਸੈਲੂਲਰ ਬਣੇ, ਅਸੀਂ ਇੱਕ ਸਰੀਰ ਬਣਾਇਆ। ਅੱਜ ਵੀ ਤੁਸੀਂ ਦੇਖੋ, ਜੇ ਤੁਸੀਂ ਕੋਈ ਸਕੈਨਿੰਗ ਕਰੋਗੇ, ਯਾਨੀ ਨਵਜਾਤ ਸ਼ਿਸ਼ੂ ਦਾ ਮਾਤਾ ਦੇ ਗਰਭ 'ਚ ਜੇ ਸਕੈਨ ਕਰਕੇ ਦੇਖੋਗੇ, ਉਹਦੀ ਰੀੜ੍ਹ ਦੀ ਹੱਡੀ ਤੇ ਇੱਕ ਮੱਛੀ, ਉਹਨਾਂ 'ਚ ਕੋਈ ਅੰਤਰ ਨਹੀਂ ਹੈ। ਹਾਂਜੀ, ਮੱਛੀ ਦੇ ਕੰਡੇ ਨੂੰ, ਉਹਦੀ ਰੀੜ੍ਹ ਦੀ ਹੱਡੀ ਨੂੰ ਦੇਖੋਗੇ ਤੇ ਇੱਕ ਬੱਚੇ ਦੇ ਨਵਜਾਤ ਸ਼ਿਸ਼ੂ ਨੂੰ ਜਿਹੜਾ ਕਿ ਮਾਂ ਦੇ ਗਰਭ 'ਚ ਹੈਗਾ ਆ, ਉਹ ਵੇਖੋ, ਇੱਕੋ ਜਿਹਾ ਹੈਗਾ ਆ। ਸਾਡਾ ਜੀਵ, ਅਸੀਂ ਪਾਣੀ 'ਚ ਹੋਏ ਪੈਦਾ, ਇਸ ਕਰਕੇ ਅਸੀਂ ਪਾਣੀ ਦੇ ਲਾਗੇ ਰਹੇ। ਸਾਡੀ ਸਭਿਅਤਾ ਪਾਣੀ ਦੇ ਲਾਗੇ ਚੱਲੀ ਹੈ, ਪਾਣੀ ਦੇ ਨਾਲ ਨਾਲ ਚੱਲੀ ਹੈ। ਹਾਂਜੀ, ਤੇ ਦੇਖ ਲਓ ਤੁਸੀਂ, ਪਾਣੀ ਤੋਂ ਬਗੈਰ ਅਸੀਂ ਜੀ ਨਹੀਂ ਸਕਦੇ। ਪਾਣੀ ਸਾਡੇ ਸਰੀਰ ਦਾ ਹਿੱਸਾ ਆ, ਪਾਣੀ ਹੀ ਸਭ ਕੁਛ ਆ।
ਲੇਕਿਨ ਅਸੀਂ ਸਮਝ ਨਹੀਂ ਪਾ ਰਹੇ। ਕਿਉਂ ਨਹੀਂ ਸਮਝ ਪਾ ਰਹੇ? ਕਿਉਂਕਿ ਸਾਡੇ ਕੋਲ guru ਦਾ ਗਿਆਨ ਨਹੀਂ। ਸਾਡੇ ਕੋਲ guru ਦਾ ਗਿਆਨ ਨਹੀਂ ਹੈ। ਇਸ ਕਰਕੇ ਅਸੀਂ ਤਾਂ ਯਾਨੀ ਖਾਲੀ, ਸਾਡੀ ਕਾਪੀ ਜਿਹੜੀ ਆ ਉਹ 'ਚ ਕੁਛ ਵੀ ਨਹੀਂ ਲਿਖਿਆ, ਦਿਮਾਗ ਵਿੱਚ ਕੁਛ ਨਹੀਂ ਲਿਖਿਆ, ਗਿਆਨ ਹੈ ਹੀ ਨਹੀਂ। ਉਹ ਜਦ ਇਹ ਗਿਆਨ ਦੂਜੇ ਡੇਰੇ, ਦੂਜੇ ਬਾਬੇ ਦੱਸਣਗੇ ਤੁਹਾਨੂੰ, ਤਾਂ ਤੁਹਾਨੂੰ ਲੱਗੇਗਾ ਕਿ ਵਾਹ, ਇਹ ਬਾਬਿਆਂ ਨੇ ਤਾਂ ਬਹੁਤ ਪੁਰਾਣੀ ਗੱਲ ਕਰਤੀ ਆ। ਇਹ ਬਾਬਿਆਂ ਕੋਲ। waheguru ਜੀ ਕਾ khalsa, waheguru ਜੀ ਕੀ ਫਤਿਹ।